ਤਸਵੀਰਾਂ ਇਸ ਸਮੇਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਦਿਖਾਉਂਦੇ ਆ, ਤਾਜ਼ੀਆਂ ਤਸਵੀਰਾਂ ਨੇ। ਅੱਜ ਤੀਜਾ ਦਿਨ ਆ ਤੇ ਤੀਜੇ ਦਿਨ ਮਾਹੌਲ ਬਿਲਕੁਲ ਸ਼ਾਂਤ ਹੈ। ਸਾਹਮਣੇ ਤਸਵੀਰ ਦੇਖ ਸਕਦੇ ਹੋ ਕਿ ਉਹ ਜਿਹੜਾ ਬੈਰੀਕੇਡ ਪਹਿਲਾਂ ਸੀ ਉਸ ਨੂੰ ਕਿਸ ਤਰੀਕੇ ਨਾਲ ਪੱਟਿਆ ਗਿਆ, ਉਸ ਤੋਂ ਬਾਅਦ ਫਿਰ ਕੰਡਿਆਲੀਆਂ ਤਾਰਾਂ ਜਿਹੜੀਆਂ ਵਿਛਾ ਦਿੱਤੀਆਂ ਗਈਆਂ ਨੇ ਤੇ ਦੂਜੇ ਪਾਸੇ ਅੱਜ ਫੋਰਸ ਵੀ ਜਿਹੜੀ ਆ ਉਹ ਸ਼ਾਂਤ ਨਜ਼ਰ ਆ ਰਹੀ ਆ, ਕਿਉਂਕਿ ਇੱਥੇ ਜਿੰਨੇ ਵੀ ਸਿਆਣੇ ਲੀਡਰ ਆ ਉਹਨਾਂ ਨੇ ਇਹੀ ਗੱਲ ਆਖੀ ਆ ਕਿ ਕੋਈ ਵੀ ਇਸ ਤੋਂ ਅੱਗੇ ਨਹੀਂ ਜਾਵੇਗਾ ਕਿ ਜਦ ਤੱਕ ਮੀਟਿੰਗ ਦੇ ਵਿੱਚ ਕੋਈ ਹੱਲ ਹੁੰਦਾ ਨਜ਼ਰ ਨਹੀਂ ਆਉਂਦਾ। ਹਾਲਾਂਕਿ ਸ਼ਾਮ 5 ਵਜੇ ਦੀ ਮੀਟਿੰਗ ਰੱਖੀ ਗਈ ਹੈ, ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਣੀ ਆ, ਪਰ ਮੀਟਿੰਗ ਦੇ ਵਿੱਚ ਕੀ ਹੱਲ ਨਿਕਲਦਾ, ਉਸ ਤੋਂ ਬਾਅਦ ਜੇਕਰ ਕੋਈ ਆਦੇਸ਼ ਆਉਂਦਾ ਆ ਉਸ ਤੋਂ ਬਾਅਦ ਹੀ ਜਾ ਕੇ ਅੱਗੇ ਵਧਿਆ ਜਾਵੇਗਾ ਜਾਂ ਫਿਰ ਜਿਹੜਾ ਆ ਇੱਥੋਂ ਹੀ ਜਿਹੜਾ ਇਸ ਮੋਰਚੇ ਨੂੰ ਖਤਮ ਕੀਤਾ ਜਾਵੇਗਾ ਜੇਕਰ ਮੰਗਾਂ ਪੂਰੀਆਂ ਹੁੰਦੀਆਂ ਨੇ। ਵੱਡੀ ਗੱਲ ਇਹ ਆ, ਇੱਕ ਪਾਸੇ ਦੇਖ ਸਕਦੇ ਹੋ ਕਿ ਸਾਰੇ ਹੀ ਸਾਡੇ ਕਿਸਾਨ ਵੀਰ ਪੰਜਾਬ ਦੇ ਇੱਥੇ ਇੰਤਜ਼ਾਰ ਕਰ ਰਹੇ ਆ। ਵਾਇਰ ਦਿਖਾ ਦਿੰਦੇ ਆ ਕਿ ਇੱਕ ਵਾਇਰ ਲਾਈ ਗਈ ਆ, ਇਸ ਤਰੀਕੇ ਦੀ ਇਹ ਵਾਇਰ ਲਾਈ ਗਈ ਹੈ। ਜਿੰਨੇ ਵੀ ਸਾਡੇ ਸਿਆਣੇ ਲੀਡਰ ਆ ਉਹਨਾਂ ਵੱਲੋਂ ਇਹ ਵਾਇਰ ਤਾਂ ਲਾਈ ਗਈ ਹੈ ਰੋਕਣ ਵਾਸਤੇ ਨੌਜਵਾਨੀ ਨੂੰ, ਕਿਉਂਕਿ ਜੋਸ਼ ਹੈ, ਜੋਸ਼ ਦੇ ਨਾਲ ਹੋਸ਼ ਰੱਖਣਾ ਵੀ ਜ਼ਰੂਰੀ ਹੈ, ਕਿਉਂਕਿ ਅੱਗੇ ਵਧਣਾ ਇਹ ਹੋਸ਼ ਗਵਾਉਣ ਵਾਲੀ ਗੱਲ ਹੈ। ਤੇ ਇਸ ਕਰਕੇ ਇਹਨਾਂ ਦਾ ਕਹਿਣਾ ਕਿ ਜਦ ਤੱਕ ਇਕੱਠੇ ਹੋ ਕੇ ਅੱਗੇ ਨਹੀਂ ਵਧਾਂਗੇ, ਜਦ ਤੱਕ ਸਾਨੂੰ ਕੋਈ ਅੱਗੇ ਆਰਡਰ ਨਹੀਂ ਮਿਲਦਾ, ਤਦ ਤੱਕ ਅਸੀਂ ਇੱਥੇ ਹੀ ਰਵਾਂਗੇ। ਸੋ ਅੱਜ ਬਿਲਕੁਲ ਸਨਾਟਾ ਹੈ ਸਵੇਰ ਦਾ, ਸਵੇਰ ਤੋਂ ਹੀ ਜਿਹੜਾ ਕੁਝ ਵੀ ਹਲਚਲ ਨਹੀਂ ਹੋਈ ਹੈਗੀ। ਉਧਰੋਂ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਨਹੀਂ ਸੁੱਟੇ ਗਏ ਨੇ। ਸੋ ਇਹ ਤਸਵੀਰਾਂ ਦੋਨੋਂ ਪਾਸੇ ਦੀਆਂ ਨੇ। ਹਾਲਾਂਕਿ 12 ਤਰੀਕ ਨੂੰ ਬਿਲਕੁਲ ਇੱਥੋਂ ਤਸਵੀਰ ਕੁਝ ਹੋਰ ਸੀ, 13 ਨੂੰ ਤਸਵੀਰ ਹੋਰ ਬਦਲ ਜਾਂਦੀ ਆ ਤੇ ਇਸ ਤੋਂ ਬਾਅਦ ਜਿਹੜੀ ਆ ਅੱਜ ਦੀ ਇਹ ਤਸਵੀਰ ਆ, 15 ਤਰੀਕ ਦੀ ਜਿਹੜੀ ਤਸਵੀਰ ਆ, ਇਹ 15 ਤਰੀਕ ਦੀ ਤਸਵੀਰ ਕੁਝ ਹੋਰ ਆ, ਬਿਲਕੁਲ ਸ਼ਾਂਤ ਆ। ਕੱਲ ਲਗਾਤਾਰ ਫਿਰ ਰਾਤ ਤੱਕ ਜਿਹੜੀ ਆ ਉਹ ਉਧਰੋਂ ਗੋਲੇ ਦਾਗੇ ਜਾ ਰਹੇ ਸੀ, ਪਰ ਅੱਜ ਬਿਲਕੁਲ ਜਿਹੜਾ ਆ ਮਾਹੌਲ ਹੁਣ ਸ਼ਾਂਤ ਹੋ ਚੁੱਕਿਆ, ਗੋਲੇ ਨਹੀਂ ਦਾਗੇ ਜਾ ਰਹੇ, ਕੇਵਲ ਬੈਠ ਕੇ ਇੰਤਜ਼ਾਰ ਕੀਤਾ ਜਾ ਰਿਹਾ। ਦੂਰ ਤੱਕ ਇੱਥੇ ਪਿੱਛੇ ਤੱਕ ਤੁਹਾਨੂੰ ਨਿਗਾਹ ਮਗਰਾਉਂਦੇ ਆ ਕਿ ਦੇਖੋ ਕਿ ਸਾਰੇ ਹੀ ਜਿਹੜੇ ਨੇ ਉਹ ਇੱਥੇ ਆਰਾਮ ਨਾਲ ਸਿਰਫ ਇਸ ਇੰਤਜ਼ਾਰ ਦੇ ਵਿੱਚ ਨੇ ਕਿ ਕੋਈ ਜਿਹੜਾ ਆ ਅੱਗੇ ਨਾ ਵਧੇ, ਕਿਉਂਕਿ ਰੋਕਿਆ ਜਾ ਰਿਹਾ। ਇੱਕ ਕਮੇਟੀ ਬਣਾਈ ਗਈ ਸੀ, ਇੱਕ ਜਿਹੜਾ ਆ ਵਲੰਟੀਅਰ ਲਾਏ ਗਏ ਨੇ ਤੇ ਭਾਜੀ ਹੁਣ ਨਾਲ ਪੂਰੀ ਤਰ੍ਹਾਂ ਜਿਹੜਾ ਸਵੇਰ ਤੋਂ ਹੀ ਤੁਸੀਂ ਇਸ ਤਰੀਕੇ ਦੇ ਇੱਥੇ ਜ਼ਿੰਮੇਵਾਰੀ
ਹਾਂ, ਸਵੇਰੇ ਜ਼ਿੰਮੇਵਾਰੀ ਕਮੇਟੀ ਨੇ ਲਾਈ ਹੈ ਜੀ, ਉਹਨਾਂ ਦੇ ਕਰਨਾ ਹੈ, ਜ਼ਿੰਮੇਵਾਰੀ ਨਿਭਾ ਰਹੇ ਹਾਂ। ਕਿਸੇ ਨੂੰ ਗਾਂਹ ਨਾ ਜਾਣ ਦਿੱਤਾ ਜਾਵੇ, ਹੁੱਲੜਬਾਜੀ ਕੱਲ੍ਹ ਵਾਂਗੂ ਨਾ ਚੱਲੇ। ਜੋ ਕਮੇਟੀ ਦਾ ਫੈਸਲਾ ਹੋਊਗਾ ਚੱਲਾਂਗੇ ਗਾੜੀ।
ਜੇ ਆਉਂਦਾ ਫੈਸਲਾ ਫੇਰ ਅੱਗੇ ਵਧੇਗਾ, ਪਰ ਅੱਜ ਮਾਹੌਲ ਦੋਨੋਂ ਪਾਸੇ ਸ਼ਾਂਤ, ਉਧਰੋਂ ਵੀ ਸ਼ਾਂਤ।
ਹਾਂ, ਉਹ ਫਿਰ ਅੱਗੇ ਵਧਿਆ ਜਾਏਗਾ। ਹਾਂ, ਚੜ੍ਹਦੀ ਕਲਾ, ਹਾਂ, ਬਹੁਤ ਵਧੀਆ ਚੱਲ ਰਿਹਾ, ਬਹੁਤ ਸ਼ਾਨਦਾਰ ਚੱਲ ਰਿਹਾ, ਵਧੀਆ ਹੈ। ਜੋ ਕਮੇਟੀ ਦਾ ਹੁਕਮ ਹੋਏਗਾ ਚੱਲੇਗਾ ਅੱਗੇ।
ਬਿਲਕੁਲ ਗੱਲ ਸਹੀ ਹੈ ਕਿ ਕਮੇਟੀ ਦੇ ਹੁਕਮ ਦੇ ਨਾਲ ਦੇਖੋ ਇਹ ਪ੍ਰਸ਼ਾਦਾ ਵੀ ਇੱਥੇ ਨਾਲ ਦੀ ਨਾਲ ਮੂਹਰੇ ਫਰੰਟ ਲਾਈਨ ਤੇ ਵੀ ਜਿਹੜਾ ਆ ਉਹ ਪ੍ਰਸ਼ਾਦਾ ਵਰਤਾਇਆ ਜਾ ਰਿਹਾ, ਸੇਵਾ ਕੀਤੀ ਜਾ ਰਹੀ ਆ। ਤਸਵੀਰਾਂ ਬਿਲਕੁਲ ਇਹਦੇ ਬਾਰਡਰ ਲਾਈਨ ਦੇ ਨਾਲ ਨਾਲ ਦੀਆਂ ਨੇ, ਤੁਹਾਨੂੰ ਦਿਖਾਉਂਦੇ। ਇਹ ਦੇਖੋ ਬੈਰੀਕੇਡ ਵੀ ਜਿਹੜਾ ਖਿੱਚਿਆ ਗਿਆ ਸੀ, ਪੱਥਰ ਖਿੱਚਿਆ ਗਿਆ ਸੀ, ਉਹ ਵੀ ਇੱਥੇ ਹੀ ਮੌਜੂਦ ਆ। ਤੇ ਇੱਥੇ ਹਰ ਕੋਈ ਜਿਹੜਾ ਆ ਸਿਰਫ ਇੰਤਜ਼ਾਰ ਕਰ ਰਿਹਾ ਮੀਟਿੰਗ ਦਾ, ਮੀਟਿੰਗ ਤੋਂ ਬਾਅਦ ਆਏ ਫੈਸਲੇ ਦਾ, ਤੇ ਫੈਸਲਾ ਕੀ ਹੁੰਦਾ ਉਸ ਤੋਂ ਬਾਅਦ ਅਗਲਾ ਐਕਸ਼ਨ ਲਿੱਤਾ ਜਾਵੇਗਾ। ਬੈਠ ਕੇ ਇੱਥੇ ਲੰਗਰ ਪਾਣੀ ਜਿਹੜਾ ਉਹ ਛਕਿਆ ਜਾ ਰਿਹਾ ਤੇ ਤਸਵੀਰਾਂ ਸ਼ਾਂਤੀ ਦੀਆਂ ਨੇ, ਤਸਵੀਰਾਂ ਸ਼ਾਂਤਮਈ ਮਾਹੌਲ ਦੀਆਂ ਨੇ, ਜਿੱਥੇ ਅੱਜ ਕੇਵਲ ਜਿਹੜਾ ਆ ਸ਼ਾਂਤੀ ਦੇ ਮਾਹੌਲ ਦੇ ਵਿੱਚ ਪ੍ਰਸ਼ਾਦਾ ਪਾਣੀ ਛਕਿਆ ਜਾ ਰਿਹਾ, ਬੈਰੀਗੇਟ ਨੂੰ ਕ੍ਰਾਸ ਨਹੀਂ ਕੀਤਾ ਜਾ ਰਿਹਾ। ਪਰ ਇੱਥੇ ਜਿੱਥੇ ਅਸੀਂ ਫਿਰ ਰਹੇ ਹਾਂ, ਉੱਥੇ ਹਰ ਜਗ੍ਹਾ ਲਗਾਤਾਰ ਜਿਹੜੇ ਨੇ ਉਹ ਗੋਲੇ ਨਜ਼ਰ ਆ ਰਹੇ ਨੇ। ਦੇਖੋ, ਇੱਥੇ ਇਹ ਸੇਵਾ ਨਿਭਾਈ ਜਾ ਰਹੀ ਹੈ, ਸੇਵਾ ਸਾਰੇ ਪਾਸੇ ਜਿਹੜਾ ਹੈ ਇੱਥੇ ਸੇਵਾ ਕੀਤੀ ਜਾ ਰਹੀ ਹੈ। ਤੇ ਤਸਵੀਰਾਂ ਜਦ ਕੈਮਰਾ ਉੱਪਰ ਵੀ ਜਾਵੇ ਦੂਰ ਤੱਕ ਸ਼ਾਂਤਮਈ ਤਰੀਕੇ ਨਾਲ ਸਾਰੇ ਇੱਥੇ ਬੈਠੇ ਨਜ਼ਰ ਆ ਰਹੇ ਆ। ਦੂਜੇ ਪਾਸੇ ਜਿਹੜਾ ਆ ਮਾਹੌਲ ਉਹ ਵੀ ਬਾਰਡਰ ਦਿਖਾਉਂਦੇ ਆ ਕਿ ਦੂਜੇ ਪਾਸੇ ਦੀਆਂ ਤਸਵੀਰਾਂ ਦਿਖਾ ਲਓ, ਉੱਧਰ ਵੀ ਬਿਲਕੁਲ ਸ਼ਾਂਤੀ ਹੈ, ਸਾਇਲੈਂਟ ਬੈਠੇ ਨੇ, ਉੱਧਰ ਵੀ ਬਿਲਕੁਲ ਇੱਥੇ ਸ਼ਾਂਤੀ ਹੈ, ਕਿਉਂਕਿ ਅੱਗੇ ਨਹੀਂ ਵਧਿਆ ਜਾ ਰਿਹਾ। ਜੇਕਰ ਅੱਗੇ ਵਧਿਆ ਜਾਵੇਗਾ ਤਾਂ ਜਾ ਕੇ ਜਿਹੜਾ ਆ ਥੋੜਾ ਮਾਹੌਲ ਉਹ ਵਿਗੜ ਸਕਦਾ, ਮਾਹੌਲ ਖਰਾਬ ਹੋ ਸਕਦਾ। ਫਿਲਹਾਲ ਇੱਥੇ ਹੁਣ ਸ਼ਾਂਤੀ ਪਸੀ ਹੋਈ ਆ। ਤਾਜ਼ੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੀਟਿੰਗ ਹੋਣੀ ਹੈ, ਮੀਟਿੰਗ ਤੋਂ ਬਾਅਦ ਆਖਿਰਕਾਰ ਪਤਾ ਲੱਗੇਗਾ, ਮੀਟਿੰਗ ਤੋਂ ਬਾਅਦ ਆਖਿਰਕਾਰ ਪਤਾ ਚੱਲੇਗਾ ਕਿ ਮਾਹੌਲ ਕੀ ਰਹਿੰਦਾ ਆ, ਕਿਸ ਤਰੀਕੇ ਨਾਲ ਕੀ ਅੱਗੇ ਵਧਿਆ ਜਾਵੇਗਾ ਜਾਂ ਫਿਰ ਇਸੇ ਤਰੀਕੇ ਇੱਥੋਂ ਵਾਪਸੀ ਹੋ ਜਾਵੇਗੀ। ਕੈਮਰਾਮੈਨ ਧਨੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Shambhu border. ਬਿਲਕੁਲ ਲਾਈਨ 0 ਤੇ ਖੜੇ ਆ, ਜੋਗਿੰਦਰ ਸਿੰਘ ਜੀ ਸਾਡੇ ਨਾਲ ਨੇ, ਐਡਵੋਕੇਟ ਨੇ, ਕੁਝ ਕਾਨੂੰਨੀ ਪੱਖ ਤੇ ਗੱਲ ਕਰਨਾ ਚਾਹੁੰਦੇ ਨੇ। ਕੀ ਇਹ ਪੂਰੀ ਡਿਟੇਲ ਹੈਗੀ?
ਇਹਦੇ ਬਾਰੇ ਮੈਂ ਵਿਸ਼ੇਸ਼ ਤੌਰ ਤੇ ਗੱਲ ਕਰਨਾ ਚਾਹਾਂਗਾ ਕਿ ਭਾਰਤ ਦੇ ਸੰਵਿਧਾਨ ਨੇ ਲੋਕਾਂ ਨੂੰ, ਆਰਟੀਕਲ 19 ਹੈ, ਕੁਝ ਆਜ਼ਾਦੀਆਂ ਦਿੱਤੀਆਂ ਨੇ ਜਿਹੜੇ ਉਹਨਾਂ ਦੇ ਫੰਡਾਮੈਂਟਲ ਰਾਈਟਸ ਹੈ। ਸਭ ਤੋਂ ਪਹਿਲਾਂ ਉਹਨਾਂ ਦਾ ਫੰਡਾਮੈਂਟਲ ਰਾਈਟ ਹੈ ਸਾਰੇ ਹਿੰਦੁਸਤਾਨ ਦੇ ਨਾਗਰਿਕਾਂ ਦਾ ਕਿ ਉਹ freedom of speech of expression ਕਹਿੰਦੇ ਆ ਉਹਨੂੰ, ਕਿ ਉਹਨਾਂ ਦੀ ਬੋਲਣ ਦੀ ਆਜ਼ਾਦੀ ਹੈ ਤੇ ਉਹਨਾਂ ਨੂੰ ਆਪਣੇ ਆਪ ਨੂੰ ਅਭਿਵਿਅਕਤ ਕਰਨ ਦੀ ਆਜ਼ਾਦੀ ਹੈ। ਫਿਰ ਉਹਨਾਂ ਦਾ ਅਧਿਕਾਰ ਹੈ ਕਿ ਉਹ ਯੂਨੀਅਨਾਂ ਬਣਾ ਸਕਦੇ, ਐਸੋਸੀਏਸ਼ਨਾਂ ਬਣਾ ਸਕਦੇ ਹੈ। ਫਿਰ ਉਹਨਾਂ ਦਾ ਅਧਿਕਾਰ ਹੈ ਕਿ ਉਹ ਇਕੱਠੇ ਹੋ ਸਕਦੇ ਆ ਪੀਸਫੁਲੀ ਬਿਨਾਂ ਹਥਿਆਰ ਲਏ ਤੋਂ। ਫਿਰ ਉਹਨਾਂ ਦਾ ਅਧਿਕਾਰ ਹੈ ਕਿ ਹਿੰਦੁਸਤਾਨ 'ਚ ਕਿਤੇ ਵੀ ਉਹ ਜਾ ਸਕਦੇ ਆ, ਉਹਨਾਂ ਦੇ ਘੁੰਮਣ ਤੇ ਕੋਈ ਪਾਬੰਦੀ ਨਹੀਂ। ਸਿਰਫ ਕਿਹੜੀਆਂ ਪਾਬੰਦੀਆਂ ਲੱਗ ਸਕਦੀਆਂ? ਕਾਨੂੰਨ ਬਣਾ ਕੇ, ਕਾਨੂੰਨ ਬਣਾ ਕੇ ਪਾਬੰਦੀਆਂ ਲੱਗ ਸਕਦੀਆਂ ਜੇ ਕੋਈ ਐਸਾ ਕੰਮ ਕਰਦਾ ਜਿਹੜਾ ਦੇਸ਼ ਦੀ ਪ੍ਰਭੂਸੱਤਾ ਨੂੰ, ਦੇਸ਼ ਦੀ ਅਖੰਡਤਾ ਨੂੰ ਖਤਰਾ ਪੈਦਾ ਕਰਦਾ ਹੋਵੇ, ਪਬਲਿਕ ਆਰਡਰ ਨੂੰ ਖਤਰਾ ਪੈਦਾ ਕਰਦਾ ਹੋਵੇ, ਜਿਹੜੇ ਸਾਡੇ ਗੁਆਂਢੀ ਦੇਸ਼ ਹੈ ਉਹਨਾਂ ਨਾਲ ਸਾਡੇ ਸੰਬੰਧਾਂ ਨੂੰ ਕੋਈ ਖਤਰਾ ਪੈਦਾ ਕਰਦਾ ਹੋਵੇ, ਉਸ ਵੇਲੇ ਕੋਈ।
ਠੀਕ ਹੈ, ਇਹ ਕਾਨੂੰਨੀ ਪੱਖ ਇਹਦਾ ਆਪਾਂ ਫਰੀਡਮ ਆਫ ਸਪੀਚ ਜਾਣਦੇ ਆ, ਪਰ ਹੁਣ ਦੇ ਜਿਹੜੇ ਇਹ ਕਰੰਟ ਸਿਚੁਏਸ਼ਨ ਆਪਣੇ ਪੰਜਾਬ ਦੇ ਅੰਦਰ
ਮੈਂ ਉਹਦੇ ਤੇ ਹੀ ਕਰ ਰਿਹਾ, ਪੰਜਾਬ ਦੀ ਇਸੇ ਸਿਚੁਏਸ਼ਨ ਤੇ ਕਰ ਰਿਹਾ। ਮਤਲਬ ਇੱਥੇ ਹਰਿਆਣਾ ਸਰਕਾਰ ਨੇ, ਇਹ ਨੈਸ਼ਨਲ ਹਾਈਵੇ ਹੈ, ਨੈਸ਼ਨਲ ਹਾਈਵੇ ਤੇ ਹਰ ਬੰਦੇ ਨੂੰ ਸਿਰੇ ਤੱਕ ਜਾਣ ਦਾ ਹੱਕ ਹੈ, ਚਾਹੇ ਉਹ ਕਲਕੱਤੇ ਤੱਕ ਜਾਵੇ, ਜਿੱਥੋਂ ਤੱਕ ਇਹ ਨੈਸ਼ਨਲ ਹਾਈਵੇ ਚੱਲਦੀ ਹੈ। ਇੱਥੇ ਕਿਸੇ ਸਰਕਾਰ ਨੂੰ ਕੋਈ ਲਾ ਨਹੀਂ ਹੈ ਜਿਹੜਾ ਹਰਿਆਣਾ ਦੀ ਗਵਰਨਮੈਂਟ ਨੇ ਕੀਤਾ ਹੈ ਕਿ ਇਸ ਸੜਕ ਤੇ ਮਤਲਬ ਬੈਰੀਕੇਡ ਖੜੇ ਕਰਕੇ, ਉਸ ਤੇ ਮਤਲਬ ਕਿੱਲਾਂ ਗੱਡ ਕੇ, ਉਸ ਤੇ ਪਾਬੰਦੀਆਂ ਲਾ ਕੇ, ਉਸ ਤੇ ਬਹੁਤ ਵੱਡੇ ਵੱਡੇ ਪੱਥਰ ਲਾ ਕੇ, ਇਹ ਕੋਈ ਕਾਨੂੰਨ ਇਹਨਾਂ ਨੂੰ ਇਜਾਜ਼ਤ ਨਹੀਂ ਦਿੰਦਾ। ਸਰਕਾਰ ਜਿਹੜੀ ਹੈ ਉਹ ਗੈਰ ਕਾਨੂੰਨੀ ਕਰ ਰਹੀ ਹੈ। ਜਿਨ੍ਹਾਂ ਨੇ ਸੰਵਿਧਾਨ ਦੀ ਸਹੁੰ ਖਾਧੀ ਹੈ ਉਹਨਾਂ ਕੁਰਸੀਆਂ ਤੇ ਬੈਠ ਕੇ, ਉਹ ਸੰਵਿਧਾਨ ਦੇ ਪਰਖਚੇ ਉਡਾ ਰਹੇ ਹੈ। ਇਹ ਲੋਕ, ਇਹਨਾਂ ਚੋਂ ਕਿਸੇ ਨੇ ਸੰਵਿਧਾਨ ਦੀ ਸਹੁੰ ਨਹੀਂ ਖਾਧੀ ਹੈ, ਕਿਉਂਕਿ ਇਹਨਾਂ ਨੂੰ ਸੰਵਿਧਾਨ ਦੀ ਸਹੁੰ ਖਾਣ ਦਾ ਮੌਕਾ ਹੀ ਨਹੀਂ ਮਿਲਿਆ ਹੈ, ਕਿਸੇ ਇਹੋ ਜਿਹੇ ਪੋਜੀਸ਼ਨ 'ਚ ਆਏ ਨਹੀਂ। ਨਾਰਮਲ ਲੋਕ ਹੈ, ਇਹ ਸੰਵਿਧਾਨ ਦੀ ਪਾਲਣਾ ਕਰ ਰਹੇ ਹੈ। ਉਹ ਸੰਵਿਧਾਨ ਦੀ ਜਿਹੜੇ ਉੱਧਰ ਬੈਠੇ ਆ ਕਰ ਰਹੇ ਆ ਕਾਰਵਾਈ, ਉਹ ਨਹੀਂ ਕਰ ਰਹੇ।
ਕੀ ਕਾਨੂੰਨ ਇਸ ਨੂੰ ਕੀ ਕਹਿੰਦਾ ਹੈ? ਆਪਾਂ ਬੜਾ ਜਲਦੀ ਇਹਨੂੰ ਸਮ ਅਪ ਕਰੀਏ, ਕੀ ਕਹਿੰਦਾ?
ਕੋਈ ਕਾਨੂੰਨ ਇਸ ਨੂੰ ਇਜਾਜ਼ਤ ਨਹੀਂ ਦਿੰਦਾ ਕਿ ਕੋਈ ਸਟੇਟ ਦੀ ਸਰਕਾਰ ਮਤਲਬ ਸਾਰਿਆਂ ਤੇ, ਖੱਟੜ ਤੋਂ ਲੈ ਕੇ ਹਰਿਆਣਾ ਦੀ ਸਰਕਾਰ ਤੇ ਮੁਕੱਦਮੇ, ਕਾਨੂੰਨੀ ਤੌਰ ਤੇ ਮੁਕੱਦਮੇ ਕਰਨੇ ਬਣਦੇ ਆ। ਉਹਨਾਂ ਨੂੰ ਮਤਲਬ ਜਿਹੜੇ ਹੈ, ਮਤਲਬ ਪ੍ਰੋਸੀਕਿਊਸ਼ਨ ਜਿਹਨੂੰ ਕਹਿੰਦੇ ਆ, ਉਹ ਕਰਨੀ ਬਣਦੀ ਹੈ ਜਿਹੜਾ ਗੈਰ ਕਾਨੂੰਨੀ ਕੀਤਾ। ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ ਆ, ਸਾਡੇ ਕੋਲ ਇੱਕ ਨਕਸ਼ਾ ਜਿਹੜਾ ਮੈਂ ਗੂਗਲ ਤੋਂ ਲਿਆ, ਤੁਸੀਂ ਵੀ ਲੈ ਲਓ ਇਹਨੂੰ।
ਜੀ ਜੀ ਹਾਂਜੀ ਹਾਂਜੀ ਬੋਲ ਪਲੀਜ਼।
ਹਾਂ, ਇਹ ਗੂਗਲ ਤੋਂ ਲਿਆ ਹੈ। ਆਹ ਘੱਗਰ ਚੱਲਿਆ ਆ ਰਿਹਾ, ਘੱਗਰ ਜਿਹੜਾ ਹੈ ਇਸ ਪਾਸੇ ਤੋਂ ਆ ਅੰਬਾਲਾ ਰਾਜਪੁਰਾ ਰੋਡ ਹੈ, ਆਹ ਘੱਗਰ ਹੈ। ਇਸ ਨਕਸ਼ੇ ਦੇ ਅੰਦਰ, ਘੱਗਰ ਦੇ ਅੰਦਰ ਆਹ ਲੀਕ ਜਿਹੜੀ ਆ ਜਾਰੀ ਹੈ ਹਰਿਆਣੇ ਤੇ ਪੰਜਾਬ ਦੀ। ਇਧਰਲੇ ਪਾਸੇ ਪੰਜਾਬ ਹੈ, ਆਹ ਲੀਕ ਮੈਂ ਬੋਲਡ ਕੀਤੀ ਹੋਈ ਹੈ, ਇਧਰਲੇ ਪਾਸੇ ਹਰਿਆਣਾ। ਤੇ ਜੇ ਮਤਲਬ ਇਸ ਐਟਰੀ ਚ ਆ ਕੇ ਇੱਥੇ ਆ ਗਏ, ਹਰਿਆਣੇ ਦੀ ਸਰਕਾਰ ਨੂੰ ਇੱਥੇ ਆ ਕੇ ਬੈਰੀਕੇਡ ਲਾਉਣ ਦਾ ਅਧਿਕਾਰ ਕਿਹਨੇ ਦਿੱਤਾ? ਇਹ ਪੰਜਾਬ 'ਚ ਕੋਈ ਇੱਥੇ ਕਰਦਾ ਵੱਖਰਾ ਸਵਾਲ ਹੈ। ਹਰਿਆਣੇ ਦੀ ਸਰਕਾਰ ਨੇ ਪੰਜਾਬ ਦੀ ਟੈਰੀਟਰੀ 'ਚ ਇਨਕਰੋਚ ਕਰਕੇ ਉਹ ਮਤਲਬ ਉੱਥੇ ਲੈ ਆ ਕੇ ਬੈਰੀਕੇਡ ਲਾਏ ਹੈ, ਉੱਥੋਂ ਸ਼ੈਲਿੰਗ ਕਰ ਰਹੇ ਹੈ, ਪੰਜਾਬ ਦੇ ਅੰਦਰ ਵੜ ਕੇ ਪੰਜਾਬ ਦੇ ਲੋਕਾਂ ਤੇ ਸ਼ੈਲਿੰਗ ਕਰ ਰਹੇ, ਜਿਹੜਾ ਕੋਈ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਹੈ।
ਬਿਲਕੁਲ ਜੀ, ਗੱਲ ਸਹੀ ਹੈਗੀ ਆ, ਕਾਨੂੰਨ ਇਜਾਜ਼ਤ ਨਹੀਂ ਦਿੰਦਾ, ਸ਼ੈਲਿੰਗ ਇੱਥੇ ਹੁੰਦੀ ਆ, ਪਰ ਹੁਣ ਕੀ ਕਾਨੂੰਨੀ ਕਾਰਵਾਈ ਹੁੰਦੀ ਆ ਇਹ ਦੇਖਣ ਯੋਗ ਹੋਵੇਗੀ। ਕੈਮਰਾ ਤੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Shambhu border.